ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ, ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ਆਈਐਸਆਈ ਨੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ, ਤੇ ਉਸ ਦੇ ਲਈ ਸਿਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ। ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ। ਸਾਡੇ ਕੋਲ 7 ਬੀਐਸਐਫ ਦੀ ਕੰਪਨੀ ਸਾਨੂੰ ਦਿੱਤੀਆਂ ਗਈਆਂ, ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ, ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲੋਇਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ। ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ anti organised crime helpline launch ਕੀਤੀ ਹੈ, 1800 330 1100। ਇਹ ਟੋਲ ਫ੍ਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ, ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ। ਤੁਹਾਡੀ ਆਇਡੈਂਟੀਟੀ ਜਿਹੜੀ ਉਹ ਸੀਕ੍ਰੇਟ ਰੱਖੀ ਜਾਊਗੀ। Depending on the nature of information, AGTF ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ। ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ, ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ have been arrested. ਤਕਰੀਬਨ ਸਾਰੇ ਕੇਸਿਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ, ਵਰਕਆਊਟ ਹੋ ਗਏ ਹੈਗੇ। ਇਹ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਏ ਸੀਗੇ ਮਰਡਰ ਦੇ, ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ ਸ਼ਨਾਖਤ ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ। ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ, ਉਸ ਦੇ ਵਿੱਚ ਹੁਣ ਤੱਕ 20,414 FIRs ਦਰਜ ਹੋ ਚੁੱਕੀਆਂ ਹੈ ਤੇ 31,177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 1342 kilo heroin, 24,800 KG poppy husk, 434 KG opium, 498 KG ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈ ਹੈ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਲਈ।
अमृतसर कमिश्नर के द्वारा जो खालिस्तानी समर्थक हैं, जो पंजाब का माहौल खराब करने की कोशिश कर रहे थे, खालिस्तानी नारे लिख रहे थे, उनको भी बस्ट किया गया। कैसे देख रहे हैं सर, एक बड़ी कामयाबी है ये Amritsarpolice की।
ਇਹ Amritsarpolice ਨੂੰ ਮੈਂ ਮੁਬਾਰਕਬਾਦ ਦਾਂਗਾ ਜੀ, ਕਮਿਸ਼ਨਰ ਸਾਹਿਬ ਨੂੰ ਕੰਗ੍ਰੈਚੁਲੇਟ ਕਰਾਂਗਾ। ਦੇਖੋ, ਇਹ ਫਲੱਡਸ ਤੋਂ ਬਾਅਦ ਇਹ ਟ੍ਰੈਂਡ ਹੁੰਦਾ ਹੈ ਕਿ ਜਿਹੜੀ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ, ਇਸ ਕਰਕੇ ਬਹੁਤ ਹੀ ਮੁਸਤੈਦੀ ਤੇ ਅਲਰਟਨੈਸ ਨਾਲ ਅਸੀਂ ਸਾਡੀ ਸਾਰੀ ਯੂਨਿਟਸ ਇਸ ਤੇ ਕੰਮ ਕਰ ਰਹੀ ਹੈ। ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ, ਜਿਹੜੇ ਏਰੀਆਜ਼ ਵਲਨਰੇਬਲ ਹੈ ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹੁੰਦੀ ਹੈ। ਬੀਐਸਐਫ ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ ਬੀਐਸਐਫ ਤੇ ਪੰਜਾਬ ਪੁਲਿਸ ਮਿਲ ਕੇ ਉਨ ਰੂਟਸ ਤੇ ਨਿਗਰਾਨੀ ਸਾਡੀ ਜਿਹੜੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ। ਤੇ ਅਸੀਂ ਬਿਲਕੁਲ ਜਿਹੜਾ zero tolerance for drug smuggling, trans border drug smuggling। ਇੱਕ ਟ੍ਰੈਂਡ ਅਸੀਂ ਹੋਰ ਦੇਖਿਆ, ਮੈਂ ਦੱਸਣਾ ਚਾਹਾਂਗਾ ਕਿ ਹੁਣ ਹੈਰੋਇਨ ਦੇ ਨਾਲ ਨਾਲ ਉਹ ਛੋਟੇ ਵੈਪਨਸ ਆ ਰਹੇ ਹੈਗੇ। ਸੈਪਟੈਂਬਰ 2025 ਦੇ ਵਿੱਚ ਕੱਲੇ 78 ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ, ਜਿਸ ਦੇ ਵਿੱਚ 27 ਪਿਸਟਲਸ ਸੀਆਈਏ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ, 21 ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ 29 ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ। ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਦੀ ਜਿਹੜੀ ਵਰਤੋਂ ਉਰੇ ਕ੍ਰਾਈਮ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈਗੀ ਕਿ ਹੈਰੋਇਨ ਦੇ ਨਾਲ, ਡਰੱਗਸ ਦੇ ਨਾਲ ਵੈਪਨਸ ਪੁਸ਼ ਇਨ ਕੀਤੇ ਜਾਣ। ਸੋ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਡਿਸਟਰਬੈਂਸਸ ਫੈਲਾਈਆਂ ਜਾਣ, ਇੱਥੇ ਇਨਸੀਡੈਂਟਸ ਕੀਤੇ ਜਾਣ, ਬਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ, ਸਗਜ ਹੈ ਤੇ ਅਸੀਂ ਉਹਨਾਂ ਦੇ ਨਾਪਾਕ ਇਰਾਦਿਆਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ।
ਤਾਂ ਸਰ, ਅੰਮ੍ਰਿਤਸਰ ਦੇ ਵਿੱਚ ਦੋ ਗੈਂਗਵਾਰਾਂ ਹੋਈਆਂ ਨੇ, ਤਾਂ ਕੀ ਸਮਝਦੇ ਹੋ, ਜੇਲ੍ਹ ਦੇ ਵਿੱਚ ਬੰਦ ਬੈਠੇ ਗੈਂਗਸਟਰਾਂ ਦੇ ਵੱਲੋਂ ਜ਼ਿੰਮੇਵਾਰੀ ਲਿੱਤੀ ਜਾ ਰਹੀ ਹੈ ਜੀ ਇਹਦੀ?
ਉਹ ਜਿਹੜਾ ਵੀ ਜ਼ਿੰਮੇਵਾਰ ਹੈ, ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਸਖਤਾਈ ਦਾ action।
Sir, no doubt commissioner police ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਹਥਿਆਰ ਵੀ ਰਿਕਵਰੀ ਹੋ ਰਹੀ ਹੈ, ਹੈਰੋਇਨ ਵੀ ਰਿਕਵਰੀ ਹੋ ਰਹੀ ਹੈ, ਬਟ ਜੋ ਜਿੱਦਾਂ ਬਾਹਰ ਦੇਸ਼ਾਂ ਦੇ ਵਿੱਚ ਬੈਠੇ ਆ ਗੈਂਗਸਟਰ ਲਾ ਲਓ ਜਾਂ ਖਾਲਿਸਤਾਨੀ ਆਤੰਕਵਾਦੀ, ਉਹ ਕੁਝ ਜਿਹੜੇ ਬੰਦੇ ਫੜੇ ਗਏ ਆ, ਉਹਨਾਂ ਦੇ ਪੁਰਾਣੇ ਕੋਈ ਮਾਮਲੇ ਨਹੀਂ ਹੁੰਦੇ ਆ, ਜਿੱਦਾਂ ਉਹ ਉਹਨਾਂ ਦੀ ਗੱਲਾਂ ਦੇ ਵਿੱਚ ਆ ਰਹੇ ਨੇ, ਤੇ ਉਹਨਾਂ ਯੂਥ ਵਾਸਤੇ ਤੁਹਾਡਾ ਕੀ ਮੈਸੇਜ ਹੈਗਾ ਕਿ ਹਾਂ ਕਿ ਇਹਨਾਂ ਦੇ ਗੱਲਾਂ ਵਿੱਚ ਨਾ ਆਓ ਤੇ ਤੁਸੀਂ ਨਾ ਹੀ ਤਸਕਰੀ ਕਰੋ ਜਾਂ ਕੁਝ ਵੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਯੂਥ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਹੈਗੇ, ਇਹ ਤੇ ਬੰਦੇ ਆਪ ਬਾਹਰ ਬੈਠੇ ਹੈ ਤੇ ਤੁਹਾਡਾ ਫਿਊਚਰ ਖਰਾਬ ਕਰ ਰਹੇ ਹੈ। ਯੂਥ ਨੂੰ ਕ੍ਰਾਈਮ ਤੋਂ ਦੂਰ ਰਹਿਣਾ ਚਾਹੀਦਾ, ਲਾਅ ਅਬਾਈਡਿੰਗ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਹੈਗਾ EMPLOYMENT ਵੱਲ, ਡਿਵੈਲਪਮੈਂਟ ਵੱਲ ਕਰਨਾ ਚਾਹੀਦਾ। ਤੇ ਮੈਂ ਯੂਥ ਨੂੰ ਅਪੀਲ ਕਰਾਂਗਾ, ਸਾਡੀ ਵੈਸੇ ਕੋਸ਼ਿਸ਼ ਵੀ ਹੁੰਦੀ ਹੈ ਜਿੱਥੇ ਕਿਸੇ ਦਾ ਮਾਈਨਰ ਰੋਲ ਹੁੰਦਾ ਹੈ ਕਿ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਓ। ਸੋ ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਰਹੀ।
ਸਰ, ਇੱਕ ਜ਼ਿੰਮੇਵਾਰੀਆਂ ਜ਼ਿੰਮੇਵਾਰੀਆਂ
ਸਰ, ਪਿਛਲੇ ਸਮੇਂ ਦੇ ਵਿੱਚ ਤੁਸੀਂ ਸਰ ਇੱਕ ਐਲਾਨ ਕੀਤਾ ਸੀਗਾ ਕਿ ਜਿਹੜਾ ਹੈਰੋਇਨ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਵੱਧ ਰਿਕਵਰੀ ਕਰੇਗਾ, ਪੁਲਿਸ ਮੁਲਾਜ਼ਮਾਂ ਨੂੰ ਤੁਸੀਂ ਜਿਹੜੇ ਆਈਓ ਨੇ, ਇਹਨਾਂ ਨੂੰ ਇਨਾਮ ਦੋਗੇ ਜਾਂ ਵਾਜਿਬ। ਤਾਂ ਉਸ ਤੋਂ ਬਾਅਦ ਸਰ, ਰਿਜ਼ਲਟ ਨੂੰ ਲੈ ਕੇ ਕਿਵੇਂ ਦੇ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਮਿਲੇ ਨੇ? ਕਿਉਂਕਿ ਮੈਂ ਜਿੱਥੇ ਬਾਰਡਰ ਏਰੀਆ 'ਚ ਕਾਫੀ ਰਿਕਵਰੀ ਹੋਈ ਹੈ।
ਨਹੀਂ, ਹਜੇ ਉਹ ਸਰਕਾਰ ਦੀ ਪਾਲਿਸੀ ਨੋਟੀਫਾਈ ਹੋ ਗਈ ਹੈ ਤੇ ਹਜੇ ਅਸੀਂ ਰਿਵਾਰਡਸ ਦੇਣੇ ਸ਼ੁਰੂ ਨਹੀਂ ਕੀਤੇ ਕਿ ਸਾਨੂੰ ਛੇਤੀ ਫੰਡਸ ਆ ਜਾਣਗੇ ਤੇ ਬਹੁਤ ਛੇਤੀ ਅਸੀਂ ਕਮਿਟਡ ਹੈਗੇ ਕਿ ਜਿਹੜੇ ਸਾਡੇ ਮੁਲਾਜ਼ਮ ਚੰਗਾ ਕੰਮ ਕਰਨਗੇ, ਉਹਨਾਂ ਨੂੰ ਰਿਵਾਰਡਸ ਮਿਲਣਗੇ।
ਸਰ, ਇੱਕ ਘਟਨਾਵਾਂ
ਉਹ ਪਾਲਿਸੀ ਪੰਜਾਬ ਸਰਕਾਰ ਵੱਲੋਂ ਅਪਰੂਵ ਹੋ ਚੁੱਕੀ ਹੈ, ਸੋ ਬਹੁਤ ਛੇਤੀ ਇੰਪਲੀਮੈਂਟ ਹੋ ਜਾਊਗੀ।
ਸਰ, ਇੱਕ ਘਟਨਾਵਾਂ ਸਰ, ਇਹਨਾਂ ਵਾਰਦਾਤਾਂ ਤੋਂ ਬਾਅਦ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ, ਚਾਹੇ ਉਹ ਜੇਲ੍ਹਾਂ 'ਚੋਂ ਦਿੱਤੀਆਂ ਜਾਂਦੀਆਂ, ਵਿਦੇਸ਼ਾਂ 'ਚੋਂ ਜਿਹੜੇ ਗੈਂਗਸਟਰ ਲੈਂਦੇ ਨੇ, ਸਰ, ਸਾਈਬਰ ਕਿਸ ਤਰੀਕੇ ਨਾਲ ਕੰਮ ਕਰ ਰਹੇ? ਕਿਉਂਕਿ ਇੱਕ ਟ੍ਰੈਂਡ ਬਣ ਗਿਆ, ਚਾਹੇ ਉਹ ਵਾਰਦਾਤ ਕੋਈ ਵੀ ਕਰੇ, ਵੱਡੇ ਗੈਂਗਸਟਰ ਹਮੇਸ਼ਾ ਜ਼ਿੰਮੇਵਾਰੀਆਂ ਲੈਂਦੇ ਉਹਨਾਂ ਦੀਆਂ, ਚਾਹੇ ਤੋਂ ਲੋਕਲ ਗੁਲਕੇ ਉਹਨਾਂ ਦੇ ਕੰਮ ਕਰਦੇ ਹੋਣ। ਸਾਈਬਰ ਕਿਸ ਤਰੀਕੇ ਨਾਲ ਪੁਲਿਸ ਨਾਲ ਤਾਲਮੇਲ ਕਰ ਰਹੇ?
ਦੇਖੋ, ਕਈ ਵਾਰੀ ਅਸੀਂ ਦੇਖਿਆ ਜਦੋਂ ਐਕਚੁਅਲੀ ਇਨਵੈਸਟੀਗੇਟ ਕਰਦੇ ਹੈ, ਇਹ ਜ਼ਿੰਮੇਵਾਰੀਆਂ ਝੂਠੀਆਂ ਹੁੰਦੀਆਂ, ਪੁਲਿਸ ਨੂੰ ਕਨਫਿਊਜ਼ ਕਰਨ ਲਈ ਵੀ ਜ਼ਿੰਮੇਵਾਰੀਆਂ ਲੈਂਦੇ ਹੈ।
ਗਲਤ ਜ਼ਿੰਮੇਵਾਰੀਆਂ
ਸੋ ਅਸੀਂ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਉਹਦੇ ਉਹਦੇ ਜਿਹੜੇ ਤਹਿ ਤੱਕ ਪਹੁੰਚਦੇ ਹਾਂ ਤੇ ਜਿਹੜੇ ਵੀ ਬੰਦੇ, ਤਕਰੀਬਨ ਸਾਰੇ ਕੇਸ, 100% ਕੇਸਿਸ ਅਸੀਂ ਸੋਲਵ ਕੀਤੇ ਹੈਗੇ। ਜਿਹੜੇ ਬਾਹਰ ਬੇਸਡ ਕਿਸੇ ਵੀ ਬੰਦੇ ਦਾ ਰੋਲ ਆਂਦਾ ਹੈ, ਉਸ ਨੂੰ ਉਸੇ ਮੁਤਾਬਿਕ ਕ੍ਰਾਈਮ ਦੇ ਵਿੱਚ ਨੋਮੀਨੇਟ ਕੀਤਾ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਰਹੂਗਾ। ਜਿਹੜਾ ਬੰਦਾ ਬਾਹਰ ਬੈਠਿਆ ਹੈ, ਉਹ ਇਹ ਨਾ ਸੋਚੇ ਕਿ ਉਹ ਸੇਫ ਹੈਗਾ। ਉਹ ਜਿਹੜਾ ਜਿਹੜਾ ਲਾਅ ਹੈਗਾ, ਉਸ ਲਈ ਵੀ ਐਪਲੀਕੇਬਲ ਹੈ।
ਸਰ ਜੀ,
ਹਰਮੰਦਰ ਸਾਹਿਬ, ਸਰ, ਜਿਹੜੀ ਧਮਕੀਆਂ ਆਈਆਂ ਸੀ,
ਮੇਰਾ
ਜਿਹੜੇ ਹਰਮੰਦਰ ਸਾਹਿਬ ਧਮਕੀਆਂ ਸੀ ਡਾਰਕ ਵੈਬ ਤੋਂ, ਉਹਦੇ ਵਿੱਚ ਕੋਈ ਸਫਲਤਾ ਮਿਲੀ ਨਹੀਂ ਸਰ?
ਉਹ ਕਾਫੀ ਐਡਵਾਂਸ ਸਟੇਜ ਤੇ ਅਸੀਂ ਸਰਟ ਇੰਡੀਆ ਨਾਲ ਤਾਲਮੇਲ ਕਰਕੇ, ਉਹਨਾਂ ਦੇ ਆਈਪੀ ਨੰਬਰਸ ਨੂੰ ਪਤਾ ਕਰਕੇ ਅਸੀਂ ਬਹੁਤ ਛੇਤੀ ਉਹ ਜਿਹੜਾ ਉਸ ਕੇਸ ਤੇ ਕਾਫੀ ਪ੍ਰੋਗਰੈਸ ਹੋਈ ਹੈ ਤੇ ਤੁਹਾਨੂੰ ਸੀਪੀ ਸਾਹਿਬ ਬਾਅਦ ਦੇ ਵਿੱਚ ਬਰੀਫ ਕਰਨਗੇ। Thank you very much ਜੀ, thank you.
Sir, ਇੱਕ question sir, sir, last question sir. Sir, Sir, ਇੱਕ ਲਾਸਟ ਕੁਐਸਚਨ ਹੈ ਸਰ।
ਹਾਂਜੀ।
ਪਠਾਨ ਮਾਜਰਾ ਦੀ ਨੇ ਇੱਕ ਲਾਸਟ ਵੀਡੀਓ ਆਪਣੀ ਵਾਇਰਲ ਕੀਤੀ ਤੇ ਉਹਨੇ ਡਿਮਾਂਡ ਕੀਤੀ ਕਿ ਮੇਰੀ ਵਾਈਫ ਨੂੰ ਹੈ ਜਿਹੜਾ ਘਰ 'ਚ ਬੰਦ ਕਰਕੇ ਰੱਖਿਆ ਹੋਇਆ ਹੈ, ਨਜ਼ਰਬੰਦ ਕੀਤਾ ਹੋਇਆ ਪੰਜਾਬ
ਦੇਖੋ, ਪੁਲਿਸ ਹਮੇਸ਼ਾ ਐਸ ਪਰ ਲਾਅ ਐਕਟ ਕਰਦੀ ਹੈ ਤੇ ਅਸੀਂ ਐਸ ਪਰ ਲਾਅ ਜੋ ਲੀਗਲ ਤਰੀਕਾ ਕਿਸੇ ਵੀ ਕੇਸ ਦੇ ਵਿੱਚ, ਮਤਲਬ ਮੈਂ ਕਿਸੇ ਸਪੈਸੀਫਿਕ ਕੇਸ 'ਚ ਨਹੀਂ ਕਮੈਂਟ ਕਰਾਂਗਾ। ਸੋ ਸਾਡੇ ਐਕਸ਼ਨਸ ਹਮੇਸ਼ਾ ਐਸ ਪਰ ਲਾਅ ਹੋਣਗੇ ਜੀ।